ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਮੇਰੀ ਸਾਰੀ YouTube family? I hope friend ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਤੇ ਲਓ ਜੀ, ਮੈਂ ਤੁਹਾਨੂੰ ਮਿਲ ਰਹੀ ਹਾਂ ਅੱਜ ਪੂਰੇ ਦੋ ਦਿਨਾਂ ਬਾਅਦ ਤੇ ਇੱਥੇ ਮੈਂ ਤਿਆਰ ਹੋ ਗਈ ਸੀਗੀ। ਬਸ ਇੱਥੇ ਮੈਂ ਤਿਆਰੀ ਕਰ ਰਹੀ ਸੀਗੀ ਕਿੱਥੇ ਜਾਂਦੀ, ਮੈਂ ਤੁਹਾਨੂੰ ਦੱਸਦੀ ਹਾਂ। ਤੇ ਇੱਥੇ ਫਟਾਫਟ ਪਹਿਲਾਂ ਮੈਂ ਸ਼ਾਨੂ ਦੇ ਸੈਂਡਲ ਪਾ ਦੇਵਾਂ। ਇਹਨੂੰ ਬਹੁਤ ਜ਼ਿਆਦਾ ਕਾਹਲੀ ਹੋਈ ਪਈ ਹੈ ਤੇ ਇਹਨੇ ਨਾ ਕਾਫੀ ਸਮਾਨ ਐਕਸਟਰਾ ਚੱਕ ਰੱਖਿਆ ਹੈ ਨਾ, ਆਪਦੇ ਸ਼ੂਜ਼ ਵਗੈਰਾ, ਆਪਣੀਆਂ ਖਿਲੌਣੇ ਹੈ ਨਾ, ਕਾਫੀ ਸਮਾਨ ਇਹਨੇ ਆਪਣੇ, ਯਾਨੀ ਕਿ ਕੰਘਾ, ਕਰੀਮਾਂ, ਕਾਫੀ ਸਮਾਨ ਇਹਨੇ ਐਕਸਟਰਾ ਚੱਕ ਲਿਆ ਸੀਗਾ। ਤੇ ਕਿੱਥੇ ਜਾਣ ਦੀ ਤਿਆਰੀ ਹੋ ਰਹੀ, ਮੈਂ ਤੁਹਾਨੂੰ ਹੁਣੀ ਦੱਸਦੀ ਹਾਂ। ਤੇ ਮੈਂ ਕਿਹਾ ਚਲੋ ਪਹਿਲਾਂ ਮੈਂ ਥੋੜ੍ਹੀ ਜਿਹੀ ਆਪਣੇ ਘਰ ਦੀ ਸੈਟਿੰਗ ਜੀ ਕਰ ਦੇਵਾਂ। ਝਾੜੂ ਪੋਚਾ ਤਕਰੀਬਨ ਮੇਰਾ ਇੱਥੇ ਸਾਰਾ ਹੋ ਗਿਆ ਸੀਗਾ, ਖਾਣਾ ਪੀਣਾ ਵੀ ਹੋ ਗਿਆ ਸੀਗਾ। ਤੇ ਇੱਥੇ ਫਿਰ ਮੈਂ ਹੁਣ ਮੈਂ ਕਿਹਾ ਚਲੋ ਮੰਮੀ ਨੂੰ ਮਿਲ ਕੇ ਚੱਲਦੇ ਹਾਂ। ਇੱਥੇ ਮੈਂ ਮੰਮੀ ਨੂੰ ਮਿਲਣ ਆਈ ਸੀ, ਮੈਂ ਕਿਹਾ ਚਲੋ ਬੱਚਿਆਂ ਨੂੰ ਮਿਲਾ ਜਾਂਦੀ ਹਾਂ। ਮੈਂ ਜਾ ਰਹੀ ਹਾਂ ਆਪਣੇ ਪੇਕੇ, ਪੇਕੇ ਜਾ ਰਹੀ ਹਾਂ ਮਿਲਣ ਵਾਸਤੇ ਮੰਮੀ ਹੋਰਾਂ ਨੂੰ। ਮੈਂ ਕਿਹਾ ਚਲੋ ਛੁੱਟੀਆਂ 'ਚ ਬੱਚੇ ਕਹੀ ਜਾਂਦੇ ਨੇ ਵੀ ਜਾਣਾ ਜਾਣਾ ਹੈ ਨਾ। ਸ਼ਾਨੂ ਬਹੁਤ ਜ਼ਿਆਦਾ ਕਾਹਲੀ ਕਰ ਰਿਹਾ, ਕਹਿੰਦਾ ਮੰਮੀ ਕਦੋਂ ਚੱਲਾਂਗੇ, ਕਦੋਂ ਚੱਲਾਂਗੇ। ਤੇ ਮੈਂ ਕਿਹਾ ਚਲੋ ਅੱਜ ਆਪਾਂ ਚੱਲ ਹੀ ਪੈਂਦੇ ਹਾਂ।
ਆਇਆ ਫੇਰ ਮਾਰ ਗਿਆ ਫਿਰ ਉਹਦੇ ਡੈਡੀ ਮੂਹਰੇ ਜਾ ਕੇ ਲੱਤ ਉਹਦੇ ਘਰੀ।
ਇਸ ਲਈ ਮੈਂ ਕਿਹਾ ਚਲੋ ਹੁਣ ਪਹਿਲਾਂ ਮੰਮੀ ਨੂੰ ਮਿਲ ਕੇ ਆਉਂਦੇ ਹਾਂ।
ਨਾ ਐ ਨਾ ਪੁੱਤ ਲੜਿਆ ਨਾ।
ਉਹਦੇ ਘਰੀ ਜਾ ਕੇ ਕੁੱਤੇ।
ਚੱਲ ਸ਼ਾਨੀ ਮਿਲ ਲੈ ਦਾਦੀ ਨੂੰ, ਦਾਦੀ ਨੂੰ ਮਿਲ ਲੈ, ਮਿਲਦਾ ਨੀ ਦਾਦੀ ਨੂੰ।
ਕਿੰਨਾ ਕੁੱਟਿਆ ਥਾਪੜੇ ਮਾਰ ਮਾਰ ਕੇ।
ਨਹੀਂ ਮਿਲ ਲੈ, ਡੈਡੀ ਬਾਹਰ ਖੜੇ ਨੇ।
ਮੈਂ ਤੂੰ ਆ ਰਿਹਾ ਮਿੱਟੀ ਮੈਂ ਨਹੀਂ ਅਜੇ ਵੀ ਲੱਗ।
ਬਾਏ।
ਬਾਏ।
ਬਾਏ ਦਾਦੀ। ਤੁਸੀਂ ਜਿੱਤੇ ਜਾਣੀ ਹੋ।
ਕਾਲੇ।
ਵਿੱਕੀ, ਹਾਂਜੀ। ਕਿੱਥੇ ਜਾਣਾ ਮੇਰੀ? ਕਿੱਥੇ ਪੈਸੇ ਤਾਂ ਨਹੀਂ ਹੈਗੇ। ਫਿਰ ਪੈਪਸਨ ਲਾ ਲਾਂਦੇ ਪੈਸਾ ਮੈਂ ਦੇ ਦੇ ਫਿਰ ਸੌ ਰੁਪਏ।
ਹੈਗੇ ਨੇ ਆਰੇ ਤੇਰੇ ਦਾ ਉਹ ਡੈਡੀ ਨੂੰ ਆ ਤੇਰੇ ਭੱਜ। ਆਏ ਆਏ ਸ਼ਾਨੀ।
ਸ਼ਾਨੀ, ਸ਼ਾਨੀ, ਬਾਏ ਬਾਏ ਦਾਦੀ।
ਦਾਦੀ ਬੁਲਾ ਲਿਆ।
ਚਲੋ ਜੀ, ਚੱਲਦੇ ਆ ਹੁਣ ਆਪਾਂ।
ਤੇ ਲੋ ਜੀ ਫਰੈਂਡ, ਜਾਂਦੇ ਜਾਂਦੇ ਫਿਰ ਆਪਾਂ ਨੇ ਫਰੂਟ ਵੀ ਲੈ ਲਿਆ ਸੀਗਾ, ਕਿਉਂਕਿ ਉੱਥੇ ਫਿਰ ਨਾ ਵੀ ਸ਼ਾਇਦ ਨਵਾਂ ਹਲੇ ਉਹ ਬਣਿਆ ਨਾ ਆਪਣਾ ਬੱਸ ਸਟੈਂਡ ਬਣਿਆ ਪਟਿਆਲੇ, ਤਾਂ ਫਿਰ ਉੱਥੇ ਹਲੇ ਇਹ ਰੇਹੜੀਆਂ ਵਗੈਰਾ ਨਹੀਂ ਹੈਗੀਆਂ ਤੇ ਫਿਰ ਕਾਫੀ ਗੇ ਟਾਈਮ ਲੱਗ ਜਾਂਦਾ ਜੇ ਕਿਤੇ ਹੋਰ ਲੈਂਦੇ ਆ, ਹੈ ਨਾ। ਇਸ ਕਰਕੇ ਮੈਂ ਕਿਹਾ ਚਲੋ ਆਪਾਂ ਧੂਰੀ ਲੈ ਚੱਲਦੇ ਹਾਂ, ਇੱਥੋਂ ਹੀ ਲੈ ਲੈਂਦੇ ਹਾਂ। ਤੇ ਫਿਰ ਮੈਂ ਕਿਹਾ ਆਪਾਂ ਮੈਂਗੋ ਲਵਾਂਗੇ, ਮੈਂਗੋ ਚਲੇ ਬੱਚੇ ਹੈ ਨਾ ਵਧੀਆ ਖੁਸ਼ ਹੋ ਕੇ ਖਾ ਲੈਣਗੇ। ਤੇ ਇੱਥੇ ਆਪਾਂ ਨੇ ਮੈਂਗੋ ਲੈ ਲਏ ਨੇ ਤੇ ਆਪਾਂ ਹੁਣ ਫਟਾਫਟ ਚੜ੍ਹ ਜਾਂਦੇ ਆਪਣੀ ਬੱਸ। ਤੇ ਲੋ ਜੀ ਫਰੈਂਡ, ਹੁਣ ਆਪਾਂ ਤੁਹਾਨੂੰ ਮਿਲ ਰਹੇ ਹਾਂ ਸਿੱਧਾ ਪਟਿਆਲੇ ਜਾ ਕੇ, ਹੈ ਨਾ। ਪਟਿਆਲੇ 'ਚ ਆਪਾਂ ਐਂਟਰ ਹੋ ਗਏ ਸੀਗੇ। ਐਂਟਰ ਹੁੰਦੇ ਹੁੰਦੇ ਯਾਨੀ ਕਿ ਪੂਰਾ ਅੱਧਾ ਪੌਣਾ ਘੰਟਾ ਤਾਂ ਇਹ ਪਟਿਆਲੇ ਵਿੱਚ ਹੀ ਘੁਮਾਉਂਦੇ ਰਹਿੰਦੇ ਸੱਚੀ ਬੱਸ। ਜਿੱਦੇ ਦਾ ਨਿਊ ਬੱਸ ਸਟੈਂਡ ਹੈ, ਚਲੋ ਸੋਹਣਾ ਤਾਂ ਬਣ ਗਿਆ ਹੈ ਸੱਚੀ, ਪਰ ਨਾ ਵੀ ਪਹਿਲਾਂ ਵਧੀਆ ਲੱਗਦਾ ਸੀਗਾ ਮੈਨੂੰ ਤਾਂ ਜਿਹੜਾ ਪੁਰਾਣਾ ਬੱਸ ਸਟੈਂਡ ਹੈ ਨਾ, ਸ਼ਹਿਰ ਵਿੱਚ ਨੂੰ ਜਦੋਂ ਜਾਂਦੇ ਸੀਗੇ। ਤੇ ਇੱਥੇ ਹੁਣ ਆਪਾਂ ਹੁਣ ਚੜ੍ਹ ਗਏ ਸੀਗੇ ਪੁਲ 'ਤੇ ਹੈ ਨਾ। ਬਸ ਹੁਣ ਇੱਥੇ ਮੈਂ ਫੋਨ ਰਮਨੀਤ ਦੇ ਡੈਡੀ ਨੂੰ ਕਿਹਾ ਸੀਗਾ ਵੀ ਤੁਸੀਂ ਫੋਨ ਕਰ ਦਿਓ ਪਾਪਾ ਨੂੰ, ਵੀ ਚਲੋ ਮੈਨੂੰ ਆ ਕੇ ਲੈ ਜਾਣਗੇ ਹੈ ਨਾ, ਵੀ ਜਾਂ ਫਿਰ ਆਟੋ ਵਾਲੇ ਨੂੰ। ਹਲੇ ਨਾ ਮਤਲਬ ਕਿ ਆਪਾਂ ਨੇ ਵੀ ਨਿਊ ਹੀ ਇੱਥੇ ਸ਼ਿਫਟ ਹੋਏ ਆ, ਇਸ ਸਾਲ ਕੀ ਹੋਇਆ ਇੱਥੇ ਹੈ ਨਾ ਆਇਆ ਨੂੰ, ਤਾਂ ਇਸ ਕਰਕੇ ਹਲੇ ਮੈਨੂੰ ਵੀ ਰਸਤੇ ਦਾ ਇੰਨਾ ਪਤਾ ਨਹੀਂ ਹੈਗਾ ਹੈ ਨਾ, ਗਲੀਆਂ ਵਿੱਚ ਦੀ ਕਾਫੀ, ਯਾਨੀ ਕਿ ਤੁਹਾਨੂੰ ਪਤਾ ਹੀ ਹੈ ਵੱਡਾ ਸ਼ਹਿਰ ਹੈ, ਇਸ ਕਰਕੇ ਇੰਨਾ ਮੈਨੂੰ ਵੀ ਨਹੀਂ ਪਤਾ ਹੈਗਾ। ਮੈਂ ਚਲੋ ਪਾਪਾ ਨੂੰ ਤੁਸੀਂ ਦੱਸ ਦੇਣਾ।
ਲਓ ਜੀ ਫਰੈਂਡ, ਅਸੀਂ ਉਤਰ ਗਏ ਹਾਂ ਬੱਸ ਚੋਂ ਤੇ ਹੁਣ ਡੈਡੀ ਨੂੰ ਫੋਨ ਕੀਤਾ, ਡੈਡੀ ਹੁਣ ਸਾਨੂੰ ਲੈਣ ਆਉਣਗੇ। ਐਨੇ ਅਸੀਂ ਬੈਠੇ ਹਾਂ ਬਾਹਰ, ਬਾਹਰ ਬੈਠ ਕੇ ਇੰਤਜ਼ਾਰ ਕਰ ਰਹੇ ਹਾਂ। ਆਟੋ ਦੀ ਇੱਧਰ ਲਾਈਨ ਲੱਗੀ ਹੋਈ ਹੈ। ਬੱਚਿਆਂ ਨੂੰ ਬਸ ਐਂ ਹੋ ਰਿਹਾ ਕਦੋਂ ਆਉਣਗੇ ਨਾਨੂ, ਕਦੋਂ ਆਉਣਗੇ ਨਾਨੂ, ਐਂ ਚ ਕਰੀ ਜਾਂਦੇ ਨੇ। ਪਹੁੰਚ ਗਏ ਆ। ਭੀੜ ਬਹੁਤ ਜ਼ਿਆਦਾ, ਗਰਮੀ ਵੀ ਬਹੁਤ ਜ਼ਿਆਦਾ, ਨੀਚੇ ਬਹਿ ਗਏ ਸੀ ਇੱਥੇ, ਹਵਾ ਜਿਹੀ ਲੱਗਦੀ ਸੀ। ਉੱਧਰਲੀ ਸਾਈਡ ਬੱਸਾਂ ਖੜੀਆਂ ਨੇ, ਇੱਧਰਲੀ ਸਾਈਡ ਜਿਨ੍ਹਾਂ ਨੇ ਜਾਣਾ ਹੈ ਨਾ ਆਟੋ ਊਟੋ ਖੜੇ ਨੇ, ਆਟੋ ਖੜੇ ਨੇ।
ਅੰਮਾ, ਆਟੋ ਤੇ ਚੱਲ ਪੈਂਦੇ ਆ, ਚੱਲੋ।
ਚੱਲਦੇ ਚੱਲਦੇ ਇੱਧਰੋਂ। ਨਾਨਕੇ ਨਾਨਕੇ ਹੋਰ ਕਾਹਲੀ ਹੋਈ ਪਈ ਹੈ, ਕਦੋਂ ਜਾਵਾਂਗੇ ਕਦੋਂ ਪਹੁੰਚਾਂਗੇ, ਐਂ ਕਰੀ ਗਿਆ ਸਾਰੀ ਰਸਤੇ 'ਚ। ਨਾਨਕੇ ਦਾ ਚਾਅ ਹੀ ਵੱਖਰਾ। ਹਾਂਜੀ
ਅੰਮਾ, ਆਟੋ ਤੇ ਚੱਲੋ ਤਾਂ।
ਹਾਂ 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 ਚੱਲਦੇ ਆ ਪੁੱਤ ਆਟੋ 'ਚ।
ਚੱਲੋ ਫਿਰ, ਉਹ ਬੱਤਰਾਂ ਕੋਲ ਲੈ ਕਿਉਂ ਅਮ
ਉਹ ਐ ਨਹੀਂ ਲੈ ਕੇ ਜਾਂਦੇ ਹੈਗੇ, ਉਹ ਕਹਿੰਦੇ ਜਦੋਂ ਕਾਫੀ ਸਾਰੇ ਬੰਦੇ ਹੋ ਗਏ ਫੇਰ ਲੈ ਕੇ ਜਾਣਗੇ। ਇਹ ਉੱਥੇ ਨਹੀਂ ਜਾਂਦੇ ਹੈਗੇ, ਨਾ- ਨਾਨੀ ਕੋਲੇ ਨਹੀਂ ਜਾਂਦੇ, ਇੱਧਰ ਦੂਰ ਜਾਂਦੇ ਨੇ ਬੱਸ ਸਟੈਂਡ ਤੇ।
ਹੂੰ ਅੰਮਾ ਸਿੱਧੀ, ਅੰਮਾ ਖੜਕੜਾਣੇ।
ਤੇ ਲੋ ਜੀ ਫਰੈਂਡ, ਫਾਈਨਲੀ ਚਲੋ ਪਾਪਾ ਆਪਾਂ ਨੂੰ ਲੈਣ ਆ ਗਏ ਸੀਗੇ। ਮੈਂ ਪਾਪਾ ਨੂੰ ਫੋਨ ਕਰਿਆ ਸੀਗਾ ਵੀ ਅਸੀਂ ਆਟੋ 'ਚ ਆ ਜਾਂਦੇ ਹਾਂ, ਪਾਪਾ ਕਹਿੰਦੇ ਤੁਸੀਂ ਉਲਝ ਜਾਓਗੇ ਹੈ ਨਾ, ਵੀ ਚਲੋ ਮੈਂ ਹੀ ਲੈਣ ਆ ਜਾਂਦਾ। ਪਾਪਾ ਦੀ ਵੀ ਸ਼ੋਪ ਕਾਫੀ ਦੂਰ ਹੈ ਨਾ, ਘਰ ਵੀ ਬੱਸ ਸਟੈਂਡ ਤੋਂ ਕਾਫੀ ਦੂਰ ਹੈ ਅਤੇ ਦੁਕਾਨ ਵੀ ਹੈ ਨਾ ਜਿਹੜੀ ਆਪਾਂ ਨੇ ਸ਼ੁਰੂ ਕੀਤੀ ਹੋਈ ਹੈ, ਸ਼ੋਪ ਵੀ ਕਾਫੀ ਦੂਰ ਹੈ। ਅਤੇ ਚਲੋ ਕੋਈ ਗੱਲ ਨਹੀਂ, ਪਾਪਾ ਲੈਣ ਆ ਗਏ ਸੀਗੇ। ਅਤੇ ਹੁਣ ਮੈਂ ਤੁਹਾਨੂੰ ਮਿਲ ਰਹੀ ਹਾਂ ਸਿੱਧਾ ਸ਼ਾਮ ਨੂੰ ਹੈ ਨਾ। ਆਉਂਦੇ ਸਾਰ ਤਾਂ ਹੈ ਨਾ ਗਰਮੀ ਬਹੁਤ ਜ਼ਿਆਦਾ ਸੀਗੀ, ਆਉਂਦੇ ਸਾਰ ਬਸ ਖਾਣਾ ਪੀਣਾ ਕਰਕੇ ਪੈ ਗਈ ਸੀਗੀ। ਮੈਂ ਤਾਂ ਇੰਨੀ ਅੱਜ ਤਾਂ ਨੀਂਦ ਆਈ, ਲਾਈਟ ਵੀ ਗਈ ਸੀਗੀ, ਬਿਨਾਂ ਲਾਈਟ ਤੋਂ ਹੀ ਮੈਂ ਤਾਂ ਇੰਨੀ ਦੇਰ ਸੌਂਦੀ ਰਹੀ। ਅਤੇ ਹੁਣ ਮੈਂ ਤੁਹਾਨੂੰ ਮਿਲ ਰਿਹਾ ਸਿੱਧਾ ਸ਼ਾਮ ਨੂੰ। ਆ ਮੇਰੇ ਮੰਮੀ ਨੇ, ਆ ਮੇਰਾ ਹੈਗਾ ਭਾਂਜਾ ਛੋਟਾ ਜਿਹਾ ਪਿਆਰਾ ਜਿਹਾ ਕਿਊਟ ਜਿਹਾ, ਅਤੇ ਸ਼ਾਨੂ ਨੂੰ ਤਾਂ ਤੁਸੀਂ ਜਾਣਦੇ ਹੋ। ਅਤੇ ਇੱਥੇ ਮੰਮੀ ਹੁਣ ਬਣਾ ਰਹੇ ਸੀਗੇ ਕਟਹਲ ਦੀ ਸਬਜ਼ੀ, ਕੱਟ ਰਹੇ ਸੀਗੇ। ਇਹ ਤੇਲ ਜਿਹਾ ਲਗਾ ਕੇ ਕੱਟਣਾ ਪੈਂਦਾ ਹੈ ਨਾ, ਥੋੜ੍ਹਾ ਬਹੁਤਾ ਤਾਂ ਮੰਮੀ ਸਬਜ਼ੀ ਵਾਲੇ ਤੋਂ ਕਟਵਾ ਲਏ ਸੀਗੇ, ਅਤੇ ਥੋੜ੍ਹਾ ਬਹੁਤਾ ਹੁਣ ਯਾਨੀ ਕਿ ਕੱਟਣਾ ਪੈ ਰਿਹਾ ਸੀਗਾ, ਕਿਉਂਕਿ ਉਹ ਤਾਂ ਕਾਫੀ ਵੱਡਾ ਸਾਰਾ ਕੱਟ ਕੇ ਦੇ ਦਿੰਦੇ ਸੀਗੇ ਵੱਡੇ ਵੱਡੇ ਪੀਸ। ਮੰਮੀ ਕਹਿੰਦੀ ਵੀ ਆਪਾਂ ਨੇ ਛੋਟੇ ਛੋਟੇ ਪੀਸ ਕਰਨੇ ਨੇ ਹੈ ਨਾ। ਅਤੇ ਚਲੋ ਜੀ ਅਸੀਂ ਦੋਨੇ ਕੱਟ ਲੈਂਦੇ ਹਾਂ ਸਬਜ਼ੀ। ਅਤੇ ਵੀਡੀਓ ਸ਼ੂਟ ਕਰ ਰਹੀ ਸੀਗੀ ਮੇਰੀ ਭੈਣ ਪ੍ਰੀਤੀ, ਉਹਨੂੰ ਵੀ ਤੁਸੀਂ ਮਿਲੋ। ਅਤੇ ਫਿਲਹਾਲ ਤਾਂ ਚਲੋ ਇੱਥੇ ਹੁਣ ਜੀ ਤਾਂ ਹੁਣ ਤਾਂ ਲੱਗ ਗਿਆ ਸੀਗਾ, ਆ ਗਏ ਸੀਗੇ। ਗਰਮੀ ਨੇ ਬਹੁਤ ਜ਼ਿਆਦਾ ਸੱਚੀ ਵੱਟ ਕੱਢੇ ਪਏ ਨੇ, ਬਹੁਤ ਜ਼ਿਆਦਾ ਗਰਮੀ ਹੋਈ ਪਈ ਹੈ।
ਤੇ ਬਸ ਇੱਥੇ ਹੁਣ ਫਟਾਫਟ ਹੁਣ ਮੰਮੀ ਕਹਿੰਦੇ ਮੈਂ ਚਲੋ ਕਟਹਲ ਦੀ ਸਬਜ਼ੀ ਨੂੰ ਫਟਾਫਟ ਤੜਕਾ ਲਗਾ ਦਿੰਦੇ ਹਾਂ। ਤੇ ਫਿਰ ਉਸ ਤੋਂ ਬਾਅਦ ਅਸੀਂ ਗਏ ਸੀਗੇ ਸਬਜ਼ੀ ਵਗੈਰਾ ਬਣਾ ਕੇ ਆਪਣੀ ਮਾਸੀ ਨੂੰ। ਉੱਧਰ ਮੇਰੇ ਦੋ ਮਾਸੀਆਂ ਹੋਰ ਨੇ ਨਾ, ਤਿੰਨ ਨੇ ਉਂਝ ਤਾਂ, ਇੱਕ ਯਾਨੀ ਕਿ ਥੋੜ੍ਹਾ ਕੁ ਫਰਕ ਨਾਲ ਰਹਿੰਦੇ ਨੇ, ਮੇਨ ਬਾਜ਼ਾਰ 'ਚ ਰਹਿੰਦੇ ਨੇ। ਤੇ ਫਿਰ ਉੱਧਰ ਤਾਂ ਯਾਨੀ ਕਿ ਜਾ ਨਹੀਂ ਹੋਇਆ ਹੈਗਾ, ਫਿਰ ਦੂਜੀ ਮਾਸੀਆਂ ਨੂੰ ਮਿਲਣ ਚਲੇ ਗਏ ਸੀਗੇ। ਪ੍ਰੀਤੀ ਹੈ ਨਾ, ਮੇਰੀ ਛੋਟੀ ਭੈਣ ਹੈ, ਤੇ ਮਿਲੋ ਤੁਸੀਂ ਇਹਨੂੰ ਵੀ। ਪਤਾ ਨਹੀਂ ਕੀ ਗੱਲ ਹੈ, ਜਦੋਂ ਕੈਮਰਾ ਹੁੰਦਾ ਨਾ ਕੁਛ ਬੋਲਿਆ ਨਹੀਂ ਜਾਂਦਾ ਹੈਗਾ ਮੂਹਰੇ, ਹੈ ਨਾ, ਹਾਲੇ ਇੰਨਾ ਯਾਨੀ ਕਿ ਉਹ ਹੋਏ ਨਹੀਂ ਹੈਗੇ ਫੇਸ ਤੋਂ।
ਦੂਰੋਂ ਆ ਰਹੀ ਹੈ, ਠੀਕ ਆ ਰਹੀ ਹੈ।
ਸੋਹਣੀ ਆ ਰਹੀ।
ਹਾਂ, ਹਾਏ ਕਰ ਦੋ, ਹਾਏ ਕਰ ਦੋ, ਹਾਏ ਮੰਮਾ ਵੀ ਹਾਏ ਕਰ ਦੋ।
ਇਹ ਮੇਰਾ ਹਾਏ ਹਾਏ। ਕਾਕੂ ਹਾਏ ਕਰ।
ਹੋਰ ਕੁਛ ਨਹੀਂ ਹੁੰਦਾ ਇਸ ਤਰ੍ਹਾਂ।
ਹਾਏ।
ਤੇ ਲਓ ਜੀ ਫਰੈਂਡ, ਹੁਣ ਆਪਾਂ ਬਣਾਵਾਂਗੇ ਸਬਜ਼ੀ ਕਟਹਲ ਦੀ।
ਮੁਰਗੜੀ ਹੁੰਦੀ ਆ, ਮੁਰਗਾ ਹੁੰਦਾ ਹੱਸੀ ਦਾ।
ਚਲੋ ਤੇ ਤੇ ਲਾਈ ਤੇਲ ਦੇ ਕੇ ਲਾ ਕੇ ਜਾਣਾ।
ਤੇ ਲਓ ਜੀ, ਆਪਣੇ ਦੋ ਬੱਚੇ ਗਏ ਹੋਏ ਨੇ ਬਾਹਰ ਪਾਰਕ ਦੇ ਵਿੱਚ, ਹੈ ਨਾ, ਘੁੰਮਣ, ਰਮਨੀਤ ਤੇ ਕਾਕੂ, ਹੈ ਨਾ। ਯਾਨੀ ਕਾਕੂ ਯਾਨੀ ਕਿ ਮੇਰਾ ਵੱਡਾ ਭਤੀਜਾ ਹੈ ਨਾ, ਭਤੀਜਾ ਹੋਇਆ ਨਹੀਂ, ਭਾਂਜਾ ਹੋਇਆ, ਹਾਂਜੀ ਭਾਂਜਾ। ਤੇ ਲਓ ਜੀ, ਇੱਥੇ ਹੁਣ ਮੰਮੀ ਨੇ ਪਾ ਲਿਆ ਸੀਗਾ ਤੇਲ, ਗਰਮ ਕਰ ਲਿਆ ਸੀਗਾ ਪਹਿਲਾਂ ਚੰਗੀ ਤਰ੍ਹਾਂ ਐਨ ਵਧੀਆ, ਤੇ ਉਹਦੇ 'ਚ ਹੁਣ ਪਾਤਾ ਇਹ ਕਟਹਲ, ਹੈ ਨਾ। ਮੈਂ ਤਾਂ ਇਹ ਫਸਟ ਟਾਈਮ ਯਾਨੀ ਕਿ ਖਾਧਾ, ਫਸਟ ਟਾਈਮ ਇਹਨੂੰ ਕੱਟਿਆ ਮੈਨੇ, ਮੈਂ ਕਦੇ ਨਾ ਹੀ ਬਣਾਇਆ ਤੇ ਸ਼ਾਇਦ ਖਾਇਆ ਤਾਂ ਹੋਊਗਾ ਹੀ ਨਹੀਂ, ਧਿਆਨ 'ਚ ਹੈਗਾ, ਪਰ ਆਪ ਬਣਾ ਕੇ ਕਦੇ ਨਹੀਂ ਖਾਇਆ ਹੈਗਾ, ਹੈ ਨਾ। ਤੇ ਇੱਥੇ ਹੁਣ ਮੰਮੀ ਕਟਹਲ ਤਲ ਰਹੇ ਸੀਗੇ ਤੇ ਇੱਥੇ ਮੈਂ ਕਰ ਲੈਂਦੀ ਹਾਂ ਪਿਆਜ਼, ਤੇ ਇੱਥੇ ਮੈਂ ਬਸ ਮੰਮੀ ਦੀ ਹੈਲਪ ਕਰ ਰਹੀ ਸੀ। ਮੈਂ ਕਿਹਾ ਚਲੋ ਪਿਆਜ਼ ਇੱਥੇ ਮੈਂ ਖੜੇ ਖੜੇ ਕੱਟ ਦਿੰਦੀ ਹਾਂ, ਨਾਲੇ ਮੈਂ ਕਟਹਲ ਦੇਖ ਲਾਂਗੀ ਵੀ ਮੰਮੀ ਕਿਵੇਂ ਬਣਾਉਂਦੇ ਹੈ ਨਾ। ਮੰਮੀ ਇਸ ਤਰੀਕੇ ਨਾਲ ਹੀ ਬਣਾਉਂਦੇ ਨੇ। ਪਹਿਲਾਂ ਕੜਾਹੀ 'ਚ ਤੇਲ ਚੰਗੀ ਤਰ੍ਹਾਂ ਗਰਮ ਕਰ ਲਿਆ ਸੀਗਾ, ਕਾਫੀ ਸਾਰਾ ਤੇਲ ਲੱਗ ਜਾਂਦਾ, ਤੇ ਫਿਰ ਉਹਨੂੰ ਬਸ ਤਲ ਰਹੇ ਸੀਗੇ ਇਹਦੇ ਵਿੱਚ। ਤੇ ਇੱਥੇ ਮੈਂ ਬਸ ਮੀਡੀਅਮ ਜਿਹੇ ਸਾਈਜ਼ ਦੇ ਪਿਆਜ਼, ਪੰਜ ਛੇ ਪਿਆਜ਼ ਲੈ ਲਏ ਸੀਗੇ ਮੈਨੇ, ਉਹ ਕੱਟ ਰਹੀ ਸੀਗੀ ਵਿੱਚ ਆ, ਯਾਨੀ ਕਿ ਟਮਾਟਰ ਟਮੂਟਰ ਉਹ ਅਲੱਗ ਕੱਟੇ ਸੀਗੇ, ਤੇ ਹਰੀਆਂ ਮਿਰਚਾਂ, ਯਾਨੀ ਕਿ ਜਿਹੜਾ ਵੀ ਆਪਣਾ ਸਮਾਨ ਹੁੰਦਾ ਉਹ ਆਪਾਂ ਕੱਟ ਲਵਾਂਗੇ, ਹੈ ਨਾ। ਤੇ ਚਲੋ ਜੀ, ਨਾਲੇ ਇੱਥੇ ਅਸੀਂ ਗੱਲਾਂ ਕਰੀ ਜਾਂਦੇ ਸੀਗੇ, ਨਾਲੇ ਅਸੀਂ ਕੱਟੀ ਜਾਂਦੇ ਸੀਗੇ, ਰਸੋਈ 'ਚ ਕੰਮ ਕਰੀ ਜਾਂਦੇ ਸੀਗੇ। ਤੇ ਗਰਮੀ 'ਚ ਵੈਸੇ ਮੰਮੀ ਦੇ ਯਾਨੀ ਕਿ ਆਹ ਲੱਗੀ ਹੋਈ ਹੈ ਚਿਮਨੀ ਜੀ ਵਗੈਰਾ ਲਗਾਈ ਹੋਈ ਹੈ, ਇੰਨੀ ਨਹੀਂ ਮਹਿਸੂਸ ਹੋ ਰਹੀ ਸੀਗੀ, ਪਰ ਤੁਹਾਨੂੰ ਪਤਾ ਹੈ ਗਰਮੀ ਤਾਂ ਕਾਫੀ ਹੈ, ਫਿਰ ਵੀ ਲੱਗ ਹੀ ਜਾਂਦੀ ਸੀਗੀ, ਹੈ ਨਾ। ਤੇ ਚਲੋ ਜੀ, ਇੱਥੇ ਮੈਂ ਪਿਆਜ਼ ਵਗੈਰਾ ਕੱਟ ਕੇ ਫਿਰ ਤੁਹਾਨੂੰ ਦਿਖਾਉਂਦੀ ਹਾਂ ਮੰਮੀ ਕੀ ਕਰ ਰਹੇ ਨੇ, ਹੈ ਨਾ। ਆਹ ਦੇਖੋ, ਇੰਨੇ ਕੁ ਮੰਮੀ ਨੇ ਤਲ ਲਏ ਸੀਗੇ, ਤੇ ਇਸ ਤੋਂ ਬਾਅਦ ਮੰਮੀ ਨੇ ਪਾ ਪਾਵਾਂਗੇ ਆਪਾਂ ਪਿਆਜ਼ ਟਮਾਟਰ, ਹੈ ਨਾ। ਪਿਆਜ਼ ਤੇ ਟਮਾਟਰ ਪਾ ਦਵਾਂਗੇ। ਤੇ ਵੈਸੇ ਇਹਨੂੰ ਹੁਣ ਜਿਵੇਂ ਆਪਾਂ ਵੈਸੇ ਭਿੰਡੀਆਂ ਦੀ ਸਬਜ਼ੀ ਬਣਾਉਂਦੇ ਹਾਂ ਨਾ, ਉਵੇਂ ਬਣਾਏ ਸੀਗੇ, ਹੈ ਨਾ। ਮੈਂ ਭਿੰਡੀਆਂ ਦੀ ਸਬਜ਼ੀ ਐਵੇਂ ਬਣਾਉਂਦੀ ਹਾਂ ਵੀ ਯਾਨੀ ਕਿ ਪਹਿਲਾਂ ਭਿੰਡੀਆਂ ਤਲ ਲੈਂਦੀ ਹਾਂ ਤੇ ਫਿਰ ਉਹਦੇ 'ਚ ਪਿਆਜ਼, ਟਮਾਟਰ, ਲਸਣ ਕੁਛ ਵੀ ਪਾਉਣਾ ਆਪਾਂ ਨੇ ਸਮਾਨ, ਉਹ ਪਾ ਦਿੰਦੇ ਹਾਂ, ਹੈ ਨਾ। ਥੋੜ੍ਹਾ ਕਿ ਇਹਦੇ 'ਚ ਤੇਲ ਘੱਟ ਰਹਿ ਗਿਆ ਸੀਗਾ, ਫਿਰ ਮੰਮੀ ਨੇ ਯਾਨੀ ਕਿ ਤਵੇ ਦੇ ਉੱਤੇ ਗਰਮ ਕਰਕੇ ਅਲੱਗ ਤੋਂ ਫੇਰ ਪਾਤਾ ਸੀਗਾ, ਹੈ ਨਾ।
ਤੇ ਇੱਥੇ ਬਸ ਖੜ ਕੇ ਬਣਾਈ ਸੀਗੀ ਸਬਜ਼ੀ, ਜਿਵੇਂ ਆਪਾਂ ਭਿੰਡੀਆਂ ਯਾਨੀ ਕਿ ਲਵੇ ਖੜ ਕੇ ਬਣਾਉਂਦੇ ਭਿੰਡੀਆਂ ਨੂੰ ਖੜ ਕੇ ਹੈ ਨਾ, ਲਵੇ ਖੜ ਕੇ ਬਣਾਉਂਦੇ ਹਾਂ, ਉਵੇਂ ਬਣਾਉਂਦੇ ਹਾਂ।
ਤੇ ਬਸ ਜਿਵੇਂ ਆਪਾਂ ਭਿੰਡੀਆਂ।
ਤੇ ਇਹਦੇ 'ਚ ਬਸ ਹੁਣ ਮੰਮੀ ਹੁਣ ਇਹਨਾਂ ਨੂੰ ਤਲ ਲੂਗੀ, ਚੰਗੀ ਤਰ੍ਹਾਂ ਭੁੰਨ ਲੂਗੀ, ਪਿਆਜ਼ ਪੂਜ ਜਿਹੜੇ ਟਮਾਟਰ ਨੇ ਇਹ ਵੀ ਤਲੇ ਜਾਣ। ਤੇ ਇੱਥੇ ਆ ਕੇ ਹੈ ਨਾ ਬਸ ਮੈਨੂੰ ਇੱਕੋ ਹੀ ਦਿੱਕਤ ਆਈ ਸੀਗੀ ਪਾਣੀ ਦੀ ਟੇਸਟ ਦੀ ਹੈ ਨਾ, ਪਾਣੀ ਬਿਲਕੁਲ ਵੀ ਨਹੀਂ ਵਧੀਆ ਸੀਗਾ, ਯਾਨੀ ਕਿ ਟੇਸਟੀ ਨਹੀਂ ਲੱਗਿਆ ਹੈਗਾ ਸਾਨੂੰ, ਪਾਣੀ ਬਦਲਾਅ ਹੋ ਗਿਆ ਸੀਗਾ। ਮੇਰੀ ਭੈਣ ਨੂੰ ਤਾਂ ਯਾਨੀ ਕਿ ਲੈਟਰੀਆਂ ਵਗੈਰਾ ਹੈ ਨਾ ਬੱਚਿਆਂ ਨੂੰ ਲੱਗ ਗਈਆਂ ਸੀਗੀਆਂ, ਬੱਚਿਆਂ ਨੂੰ ਬਿਮਾਰ ਹੋ ਗਏ ਸੀਗੇ। ਤੇ ਪਾਪਾ ਫਿਰ ਇੱਥੇ ਇਹ ਬੋਤਲ ਫਿਲਟਰ ਵਾਲੀ ਲੈ ਕੇ ਆਏ ਸੀ ਤੇ ਮੈਂ ਫਸਟ ਟਾਈਮ ਹੀ ਦੇਖੀ ਹੈ ਇਹ ਬੋਤਲ ਹੈ ਨਾ। ਆ ਬੋਤਲ ਨੇ ਕੈਂਪਰ ਹੈ ਕੀ ਹੈ ਇਹ, ਤੇ ਆਹ ਚੀਜ਼ ਹੈ ਨਾ ਉੱਧਰ ਆਪਣੇ ਦਿੱਲੀ ਸਾਈਡ ਤਾਂ ਇਹ ਚੀਜ਼ ਮੈਂ ਦੇਖੀ ਨੇ ਵੀਡੀਓ ਵਿੱਚ ਵਲੋਗਰ ਦੇ ਹੈ ਨਾ, ਜਿਹੜੇ ਉੱਧਰਲੇ ਸਾਈਡ ਬਣਾਉਂਦੇ ਨੇ। ਮੈਂ ਫਸਟ ਟਾਈਮ ਦੇਖੀ, ਮੈਂ ਕਿਹਾ ਦੇਖੀ ਗਿਆ, ਮੈਂ ਕਿਹਾ ਮੈਂ ਵੀ ਦੇਖਦੀ ਹਾਂ, ਮੈਂ ਕਿਹਾ ਇਹ ਵੀ ਕਿਵੇਂ ਦੀ ਹੈ ਹੈ ਨਾ ਇਹ ਵੀ ਐਵੇਂ ਪਾਣੀ ਦੇਖੋ ਮੁੱਲ ਆਉਂਦਾ ਹੈ ਨਾ। ਤੇ ਚਲੋ ਜੀ, ਪਾਣੀ ਨੇ ਤਾਂ ਹੁਣ ਮੈਨੂੰ ਲੱਗਦਾ ਬਹੁਤ ਜ਼ਿਆਦਾ ਔਖਾ ਹੋਇਆ ਪਿਆ ਸੀਗਾ। ਤੇ ਦੋ ਤਿੰਨ ਦਿਨ ਹੈ ਨਾ ਆਪਣੇ ਵਲੋਗ ਫਿਰ ਯਾਨੀ ਕਿ ਇਸੇ ਕਰਕੇ ਨਹੀਂ ਆਏ ਸੀਗੇ, ਕਿਉਂਕਿ ਪਟਿਆਲੇ ਜਦੋਂ ਗਏ ਸੀਗੇ ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ ਸੀਗੀ, ਮੈਂ ਆਪਣਾ ਚਾਰਜਰ ਵਗੈਰਾ ਨਹੀਂ ਲੈ ਕੇ ਗਈ ਹੈਗੀ। ਉੱਥੇ ਕੁਛ ਨੈਟਵਰਕ ਦੀ ਪ੍ਰੋਬਲਮ ਹੋ ਗਈ ਸੀਗੀ ਹੈ ਨਾ, ਨੈੱਟ ਨਹੀਂ ਹੈਗਾ ਸੀਗਾ। ਮੈਂ ਕਿਹਾ ਚਲੋ ਇੱਕ ਦੋ ਦਿਨ ਹੀ ਲੈ ਕੇ ਆਉਣਾ, ਵੀ ਮੈਨੇ ਕੀ ਪਵਾਉਣਾ। ਪਵਾਉਣ ਨੂੰ ਵੀ ਮੈਂ ਕਹਿ ਤਾ ਸੀਗਾ ਰਮਨੀਤ ਦੇ ਡੈਡੀ ਨੂੰ, ਪਿਆ ਨਹੀਂ ਹੈਗਾ, ਪਤਾ ਨਹੀਂ ਕੀ ਪ੍ਰੋਬਲਮ ਆ ਗਈ ਸੀਗੀ ਹੈ ਨਾ ਸਿੰਮ ਵਿੱਚ, ਤਾਂ ਕਰਕੇ। ਤੇ ਚਲੋ ਜੀ, ਇੱਥੇ ਹੁਣ ਸਬਜ਼ੀ ਆਪਣੀ ਤਿਆਰ ਹੋ ਗਈ ਸੀਗੀ। ਬਸ ਮੰਮੀ ਨੇ ਉਸ ਤੋਂ ਬਾਅਦ ਜਦੋਂ ਪਿਆਜ਼ ਵਗੈਰਾ ਭੁੰਨੇ ਗਏ ਸੀਗੇ, ਇਹਦੇ 'ਚ ਨੂਣ, ਮਿਰਚ, ਹਲਦੀ, ਮਸਾਲੇ ਜੋ ਵੀ ਆਪਣੇ ਬੇਸਿਕ ਮਸਾਲੇ ਹੁੰਦੇ ਨੇ ਉਹ ਪਾਤੇ ਸੀਗੇ ਤੇ ਬਹੁਤ ਜ਼ਿਆਦਾ ਟੇਸਟੀ ਬਣੀ ਸੀਗੀ ਹੈ ਨਾ। ਮੈਂ ਫਸਟ ਟਾਈਮ ਹੀ ਖਾਧੀ ਸੀਗੀ ਇਹ, ਪਰ ਜਿਹੜੀ ਇਹਦੇ ਗਿਟਕਾਂ ਜਿਹੀਆਂ ਸੀਗੀਆਂ ਨਾ, ਉਹ ਛਿਲਕਾ ਜਿਹਾ ਤਾਰਨਾ ਪੈਂਦਾ, ਮੈਨੂੰ ਪਤਾ ਨਹੀਂ ਸੀਗਾ ਪਹਿਲਾਂ ਫਸਟ ਟਾਈਮ ਖਾਂਦੇ ਹੋਏ। ਮੰਮੀ ਨੇ ਬਾਅਦ 'ਚ ਦੱਸਿਆ ਜਦੋਂ ਮੈਨੇ ਇੱਕ ਰੋਟੀ ਖਾ ਲਈ ਸੀਗੀ, ਮੈਨੂੰ ਲੱਗਿਆ ਫਿਰ ਥੋੜ੍ਹਾ ਸ਼ਾਇਦ ਮੇਰੇ ਗਲੇ 'ਚ ਫਸ ਗਿਆ ਸੀਗਾ ਹੈ ਨਾ, ਜਿਹੜਾ ਹੁਣ ਮੇਰੇ ਦਰਦ ਕਰ ਰਿਹਾ, ਪਰ ਮੈਨੂੰ ਪਤਾ ਨਹੀਂ ਹੈਗਾ ਮੇਰਾ ਗਲਾ ਵੀ ਇਹਦੇ ਕਾਰਨ ਹੀ ਦਰਦ ਕਰ ਰਿਹਾ, ਤੇ ਪਤਾ ਨਹੀਂ ਹੈਗਾ, ਬਸ ਥੋੜ੍ਹੇ ਕੁ ਮੇਰੇ ਗਲੇ 'ਚ ਹੁਣ ਥੋੜ੍ਹੀ ਪ੍ਰੋਬਲਮ ਜਿਹੀ ਹੈ ਵੀ ਦੁਖਦਾ ਜਿਹਾ। ਤੇ ਚਲੋ ਜੀ, ਇੱਥੇ ਆਪਣੀ ਦੇਖੋ ਆ ਬਣ ਗਈ ਹੈ ਸਬਜ਼ੀ। ਆ ਦੇਖੋ ਐਵੇਂ ਦਾ ਕਲਰ ਆਇਆ, ਪਹਿਲਾਂ ਸ਼ਾਇਦ ਫਿਲਟਰ ਲੱਗਿਆ ਹੋਇਆ ਸੀਗਾ, ਨਹੀਂ ਪਤਾ ਸੀਗਾ। ਆ ਦੇਖੋ ਹੈ ਨਾ, ਤੇ ਇੱਥੇ ਭੈਣ ਬਣਾ ਰਹੀ ਸੀਗੀ ਰੋਟੀਆਂ, ਤੇ ਹੁਣ ਆਪਾਂ ਰੋਟੀ ਖਾਵਾਂਗੇ ਤੇ ਫਿਰ ਉਧਰ ਮਾਸੀ ਹੋਰਾਂ ਨੂੰ ਉਧਰ ਮਿਲ ਕੇ ਆਵਾਂਗੇ। ਤੇ ਚਲੋ ਜੀ ਫਰੈਂਡ, ਅੱਜ ਦੀ ਵੀਡੀਓ ਦਾ ਫਿਰ ਆਪਾਂ ਇੱਥੇ ਐਂਡ ਕਰਦੇ ਹਾਂ, ਤੇ ਕਿਵੇਂ ਦੀ ਲੱਗੀ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਰ ਚੈਨਲ ਤੇ ਤੁਸੀਂ ਨਿਊ ਆਨੇ ਤਾਂ ਆਪਣੇ ਚੈਨਲ ਨੂੰ ਤੁਸੀਂ ਕਰ ਲੈਣਾ ਸਬਸਕ੍ਰਾਈਬ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ, ਤੇ ਪਲੀਜ਼ ਫੁੱਲ ਵਾਚ ਕਰਿਆ ਕਰੋ। ਤੇ ਤੁਹਾਨੂੰ ਮਿਲਾਂਗੇ ਡੇਲੀ ਨੈਕਸਟ ਵਲੌਗ ਦੇ ਵਿੱਚ। Okay, tata, bye bye.